ਕਿਥੇ ਰਹਿਣਾ ਲਿਓ ਕੀ ਹੋਇਆ ਅੱਜ ਤੁਹਾਡੇ ਨਾਲ ਚੱਲ ਕੋਈ ਨਹੀਂ ਆ ਰਿਹਾ ਕੋਈ ਨਹੀਂ ਗੱਲ ਆਉਂਦਾ ਨਹੀਂ ਨਾ ਇਹ ਨਿਕਲ ਹੋ ਗਈ ਤੇ ਇਹ ਕੋਤੇ 5000 ਰੁਪਏ ਅਸਲ ਹਾਂ ਨੂੰ ਕੌਣ ਸੀ ਨਾਲ ਤੁਹਾਡੇ ਨਾਲ ਕੌਣ ਸੀ ਮੇਰੇ ਬੇਟਾ ਸੀ ਜੰਨ ਨਾਲ 1 ਵਜੇ ਦੀ ਗੱਲ ਹੈ 1 ਵਜੇ ਕਹਿੰਦੇ 30 ਮਿੰਟ ਦੀ ਗੱਲ ਹੈ ਅੱਛਾ ਕਿਹੜੇ ਏਰੀਆ ਚ ਮੰਡੀ ਵਾਲਾ ਮੋੜ ਦੇ ਏਰੀਆ ਕਿਹੜਾ ਦੇਖੋ ਜੀ ਆ ਤੁਸੀਂ ਕੀ ਕਰ ਰਹੇ ਸੀ ਜੀ ਅਜੀ ਤੁਰੇ ਦੁਆਏ ਸੀਗੇ ਜੀ ਅੱਛਾ ਤੁਰੇ ਜਾਂਦਾ ਮੁੰਡਾ ਕਹਿੰਦਾ ਢੰਡਾ ਪੀਣਾ ਹੈ ਜਿੰਮੇਟ ਦਾ ਲੈ ਕੇ来 ਗਿਆ ਜੀ ਅੱਛਾ ਉਹ ਤਾਂ ਗਲੀ ਵਿੱਚ ਟੁੱਟਣੇ ਕਰਤਾ ਜਿਆ ਜੀ ਇਹ ਬੈਕਪੌਨ ਲਗਾ ਖੋ ਕੇ ਉਹ ਮੁੰਡੇ ਉਹ ਕਾਦੇ ਤੇ ਸੀ ਉਹ ਚੁਰਕੇ ਆਏ ਸੀਗੇ ਜੀ ਚੁਰਕੇ ਗਲੀ ਵਿੱਚੋਂ ਭੱਜ ਆਇਆ ਮੂਰੇ ਕੋਈ ਖੜਾ ਰੱਖਿਆ ਉਹ ਲੈ ਕੇ ਨਾਲ ਚਲੇ ਆਏ ਜੀ ਪਰ ਜਿਹੜੀ ਆ ਸੀਸੀਟੀਵੀ ਆ ਉਹਦੇ 'ਚ ਤਾਂ ਉਹ ਆ ਰਹੇ ਨੇ ਐਕਟਿਵ ਆਦੇ ਟਿੱਕ ਲੇ ਗੀ ਆ ਗਰੀਨ ਐਕਟਿਵ ਖੜਾ ਰੱਖੀ ਉਹਨਾਂ ਨੇ ਜੀ ਅੱਛਾ ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ ਉਹ ਤੇ ਬੈਠ ਕੇ ਪਾਰ ਗਈ ਜੀ ਅੱਛਾ ਜੀ ਪੁਲਿਸ ਨੂੰ ਤਲਾਸ਼ ਦਿੱਤੀ ਹੈ। ਉਹ ਜੀ ਹੈ ਜੀ। ਅੱਛਾ। ਕੀ ਮੰਗ ਕੀ ਕਰਦੇ ਹੋ ਹੁਣ? ਹਾਂ ਜੀ। ਮੰਗ ਕੀ ਕਰਦੇ ਹੋ? ਮੰਗ ਦੇਖੋ ਜੀ ਫੜਾ ਜਾ ਪੈਸੇ ਦੇ ਮਾਲਕ ਸਾਹਮਣੇ ਸਾਹਮਣੇ ਉਹ ਕੀ ਇਹ ਨੂੰ ਲੈਣੇ ਸੀ 2.5 ਲੱਖ ਰੁਪਇਆ ਖਾਦੇ ਵਾਸਤੇ ਲੈ ਕੇ ਆਏ ਸੀ। 5 ਲੱਖਾਂ ਸੀ ਸ਼ਰਮਾ ਨਹੀਂ ਲੈਣੇ ਮੈਨੂੰ। ਅੱਛਾ। ਆ ਜੀ ਮਤ ਲੈ ਕੇ ਗਏ ਸੀਗੇ ਜੀ। ਅੱਛਾ। ਅਸੀਂ ਸਵੇਰੇ ਨੇ ਬੈਂਕ ਚੋਂ ਕਢਾ ਕੇ ਲਿਆ ਹੈ। ਅਜਾ ਤੂਰੀਓ ਬੈਂਕ ਚੋਂ ਕਢਾ ਕੇ ਲੈ ਕੇ ਆਏ ਹੋ। ਹਾਂ ਜੀ। ਪਰ ਮੈਂ ਕਿਥੇ ਰਹਿਣਾ ਲੇਓ ਤੂਰੀ ਦੀ। ਹੋਰ ਕੋਣ ਆਇਆ ਸੀ ਅੱਜ ਨਾਬੇ? ਮੈਂ ਤਾਂ ਮੇਰਾ ਡੈਡੀ। ਕਿੰਨੇ ਪੈਸੇ ਸੀ ਤੁਹਾਡੇ ਕੋਲ ਸਹੀ ਹੈ 22 ਲੱਖ ਸਾਡੇ ਵਿੱਚ ਸੀ ਮੋਟਰਸਾਈਕਲ ਤੇ ਕੋਣ ਲੈ ਗਿਆ ਕੋਕੇ ਕਿੱਥੇ ਦੀ ਗੱਲ ਆ ਇਹ ਲਾਪੇ ਦੀ ਗੱਲ ਹੈ ਅੱਛਾ ਮੰਡੀ ਦੇ ਕੋਲ ਹਾਂਜੀ ਮੰਡੀ ਦੇ ਵਿੱਚ ਜੇ ਵੀ ਕਰ ਰਹੇ ਸੀ ਤੁਸੀਂ ਉਦੋਂ ਉਦੋਂ ਅਸੀਂ ਬਾਈਕ ਤੇ ਜਾ ਰਹੇ ਅੱਛਾ ਤੇ ਕੀ ਕੋਕੇ ਲੈ ਗਏ ਹਾਂਜੀ ਕਿੰਨੇ ਜਨੇ ਸੀ ਉਹ ਉਹ ਤਿੰਨ ਜਨੇ ਸੀ ਅੱਛਾ ਹਾਂਜੀ ਫਿਰ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਇੱਕ ਜਨੇ ਨੇ ਕੋ ਕੇ ਜਾ ਕੇ ਐਕਟਿਵਾ ਤੇ ਭੱਜ ਗਏ ਤਿੰਨੇ ਜਨੇ ਐਕਟਿਵਾ ਤੇ ਹਾਂਜੀ ਦੋ ਦੋ ਬੰਦੇ ਜੀ ਇੱਕ ਜੇ ਲੇਡੀ ਸੀ ਉਹਨਾਂ ਦਾ ਅੱਛਾ ਤੁਸੀਂ ਦੋ ਲੈ ਕੇ ਆ ਤੁਸੀਂ 2.5 ਲੱਖ ਰੁਪਇਆ ਹੈ ਥੋੜੀ ਤੋਂ ਲੈ ਕੇ ਆਏ ਸੀ ਦੇਖ ਕੇ ਗਏ ਨੇ ਪੂਰੇ ਕਾਲੇ ਵਾਸਤੇ ਲੈ ਕੇ ਜੀ ਆਏ ਨੇ ਹੋਰੇ ਕਿਸੇ ਬੰਦੇ ਨੂੰ ਦੇਣੇ ਸੀ ਜੀ ਅੱਛਾ ਤੇ ਕਿੰਨੇ ਵਜੇ ਦੀ ਗੱਲ ਹੈ ਇਹ ਤੇ 2:00 ਵਜੇ ਦੀ ਗੱਲ ਹੈ ਜੀ ਦੁਪਹਿਰੇ ਹਾਂਜੀ ਤੁਸੀਂ ਉਹਨਾਂ ਕੀ ਕਰ ਰਹੇ ਸੀ ਜਦੋਂ ਕੋਕੇ ਲੈ ਕੇ ਆਏ ਸੀ ਅਸੀਂ ਖੜੇ ਸੀ ਤੁਹਾਡੇ ਨਾਲ ਤੁਹਾਡੇ ਫਾਦਰ ਮੇਰੇ ਫਾਦਰ ਸਾਹਿਬ ਸੀ ਜੀ ਜੀ ਟੰਡਾ ਪੀ ਰਹੇ ਸੀ ਅੱਛਾ ਬੈਠਾ ਤਾਂ ਉਹ ਕਿੱ데 ਰਹਣਾ ਲਓ ਤੁਹਾਨੂੰ ਜੀ ਪਰਮੱਲਾ ਜੀ 1.72 ਲੱਖ ਰੁਪਏ ਕਿਸੇ ਨੂੰ ਮੋੜਨਾ ਸੀ ਤੁਹਾਨੂੰ ਹਾਂ ਜੀ ਇਹਨੂੰ ਸਾਡੇ ਰਿਐਲਟੀ ਵੀਸੀ ਪਹਿਲਾਂ ਵੀ ਆਂਦੇ ਜਾਂਦੇ ਰਹਿੰਦੇ ਹਾਂ ਕਿ ਪਹਿਲੀ ਵਾਰ ਹੀ ਆਇਆ ਤੁਸੀਂ ਨਹੀਂ ਪਹਿਲਾਂ ਵੀ ਆਂਦੇ ਰਹਿੰਦੇ ਆ ਅੱਛਾ ਪਹਿਲਾਂ ਸੀਸੀਟੀਵੀ ਦੇਖਿਆ ਤੁਸੀਂ ਉਹਦੇ ਚ ਦਿਖ ਰਿਹਾ ਹਾਂਜੀ ਉਹਦੇ ਵਿੱਚ ਦਿੱਖਦਾ ਰਿਹਾ ਹੀ ਪਰ ਮਿਲੇ ਨਹੀਂ ਉਹਨਾਂ ਦੀ ਮਤਲਬ ਜਿਹੜੀ ਐਕਟਿਵ ਆਵਾਜ਼ ਦਾ ਨੰਬਰ ਨਿਕਲ ਰਿਹਾ ਆ ਅੱਛਾ ਹਾਂਜੀ ਉਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੇਡੀਜ਼ ਆ ਦੋ ਮੁੰਡੇ ਨੇ ਉਹੀ ਦਿਖ ਰਹੇ ਨੇ ਉਹਦੇ ਤੇ ਹਾਂਜੀ ਮੰਗ ਕੀ ਕਰਦੇ ਹੁਣ ਤੁਸੀਂ ਪੁਲਿਸ ਮੰਗੇ ਹੀ ਕਰਦੇ ਹਾਂ ਹਾਂਜੀ ਮੰਗੇ ਹੀ ਕਰਦੇ ਆਂ ਵੀ ਬੰਦੇ ਜਲਦ ਫੇਰ ਲੱਭੇ ਜਾਣ ਕੋਈ ਕੋਟੇ ਨਾਲ ਕੋਈ ਸੁਰੱਖਿਅਤ ਮਦਦ ਕਰ ਰਹੀ ਹੈ ਇਲਾਕੇ ਹਾਂਜੀ ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਅੱਛਾ ਹਾਂ ਪਰ ਮਿਲ ਨਹੀਂ ਰਿਹਾ ਨੰਬਰ ਕਲੀਅਰ ਨਹੀਂ ਆ ਰਿਹਾ ਕਾਰਵਾਈ ਕਰ ਰਹੇ ਹੋ ਬਿਓ ਬੁੱਟਰ ਕੋਲ 2.5 ਲੱਖ ਦੀ ਫੋ ਹੋਈ ਆ ਜੀ ਜੀ ਦੀਪਕ ਸ਼ਰਮਾ ਪਾਸੇ ਧੂਰੀ ਨੇ ਸਾਡੇ ਕੋਲ ਫਲਾਹ ਦਿੱਤੀ ਹੈ ਵੀ 2.5 ਲੱਖ ਰੁਪਇਆ ਕੋਈ ਅਸੀਂ 90 ਦਿਨ ਆ ਰਹੇ ਸੀ ਵੀ ਉਹ ਕੋਈ ਲੇਗਾ ਇਹਨਾਂ ਦਾ ਲਫਾਫਾ ਤੇ ਉਸ ਸਬੰਧ ਵਿੱਚ ਇਹਨਾਂ ਨੇ ਤਲਾਸ਼ ਦਿੱਤੀ ਆ ਉਹਦੀ ਕਾਰਵਾਈ ਅਸੀਂ ਭਾਲ ਪਿਆਰੀ ਜਿਹੜੇ ਸੀਸੀਟੀਵੀ 'ਚ ਜਿਹਨੇ ਆਇਆ ਇੱਕ ਦੋ ਮੁੰਡੇ ਨੇ ਇੱਕ ਲੇਡੀ ਦਾ ਬੈਗ ਲੈ ਕੇ ਜਾ ਰਹੇ ਸੀ ਸੀਸੀਟੀਵੀ 'ਚ ਆਇਆ ਤਾਂ ਹੈਗੇ ਨੇ ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ ਨਕ ਉਹਨਾਂ ਦੇ ਫੇਸ ਨਜ਼ਰ ਆ ਰਹੇ ਨੇ ਜਿਹੜੇ ਖੇਰ ਮੁਤਾਬਕ ਉਹ ਖੋਲ ਕਰਕੇ ਆਪਣੀ ਸਕੂਟਰੀ ਖੜਾਈ ਪਈ ਸੀ ਉਹਦੇ ਬੈਠ ਕੇ ਫਰਾਰ ਹੋ ਗਏ ਹਾਂ ਉਸੇ ਸਬੰਧ 'ਚ ਸੀਸੀਟੀਵੀ ਕੈਮਰੇ ਦਿਖ ਰਹੇ ਜਿਵੇਂ ਵੀ ਕੋਈ ਮਿਲਦੀ ਹੈ ਤਲਾਸ਼ ਉਸ ਮੁਤਾਬਕ ਕਾਰਵਾਈ ਚੱਲ ਰਹੀ ਹੈ